ਰਿਪੀਟ ਕਰੀ ਜਾਈਏ ਤਾਂ ਲੋਕ ਜਿਵੇਂ ਅੱਕ ਜਾਂਦੇ ਆ ਨਾ। ਹੁਣ ਲੋਕੀ ਤੇ ਪ੍ਰੇਮ ਇਸ ਨੂੰ ਮਾਪ ਨਹੀਂ ਸਕਦੇ ਜਿਹੜਾ ਸਤਿਗੁਰੂ ਜੀ ਦੇ ਚਰਨਾਂ ਨਾਲ ਇਸ ਭਾਈ ਮੁਗਲੂ ਜੀ ਦਾ ਹੈ। ਤਾਂ ਲੋਕ ਭਾਈ ਮੁਗਲੂ ਜੀ ਨੂੰ ਕਮਲਾ ਵੀ ਆਖਦੇ ਹਨ, ਕਿਉਂਕਿ ਇੱਕੋ ਗੱਲ ਬਾਰ-ਬਾਰ ਕਰਦੇ ਹਨ। ਸੰਗਤ ਜੀ, ਸਮਾਂ ਲੰਘਦਿਆਂ ਲੰਘਦਿਆਂ ਅੱਜ ਉਹ ਸਮਾਂ ਲਾਗੇ ਆ ਗਿਆ ਜਦੋਂ ਭਾਈ ਮੁਗਲੂ ਨੇ ਹੁਣ ਸਰੀਰ ਛੱਡਣਾ ਹੈ। ਆਪਣੇ ਘਰਦਿਆਂ ਨੂੰ ਕਹਿੰਦੇ ਆ, ਘਰ ਦਾ ਦਰਵਾਜ਼ਾ ਬੰਦ ਨਾ ਕਰਿਓ, ਜਦੋਂ ਮੇਰਾ ਅਖੀਰਲਾ ਸਮਾਂ ਆ ਗਿਆ ਮੇਰੇ ਸਤਿਗੁਰਾਂ ਨੇ ਆਉਣਾ ਹੈ, ਮੇਰੇ ਸਤਿਗੁਰਾਂ ਨੇ ਆਉਣਾ ਹੈ। ਹੁਣ ਭਰੋਸਾ ਤਾਂ ਇਹਦਾ ਹੈ, ਘਰ ਦੇ ਜੀਆਂ ਦਾ ਵੀ ਵਿਸ਼ਵਾਸ ਨਹੀਂ ਹੁੰਦਾ, ਪਰ ਦਰਵਾਜ਼ਾ ਖੁੱਲ੍ਹਾ ਰੱਖਿਆ। ਉਹ ਗੁਰ ਮਨਸਾ ਪੂਰਨ ਹਾਰ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਣਕਵਾਲ ਭੰਗੂਆਂ ਦੀ ਧਰਤੀ ਨੂੰ ਪਵਿੱਤਰ ਕਰ ਰਹੇ ਸੀ। ਅਚਾਨਕ ਬੈਠੇ ਉੱਠ ਖਲੋਤੇ, ਛੇਤੀ ਛੇਤੀ ਆਪਣੇ ਘੋੜੇ ਤੇ ਸਵਾਰ ਹੋਏ ਤਾਂ ਬਹੁਤ ਤੇਜ਼ੀ ਦੇ ਨਾਲ ਘੋੜੇ ਤੇ ਸਵਾਰ ਹੋ ਕੇ ਇਸ ਪਿੰਡ ਪਹੁੰਚ ਗਏ। ਇਸ ਪਿੰਡ ਪਹੁੰਚ ਕੇ ਸਿੱਧੇ ਜਾ ਕੇ ਭਾਈ ਮੁਗਲੂ ਦੇ ਘਰ ਜਾ ਖੜੇ ਹੋਏ ਤੇ ਜਾ ਕੇ ਤੇ ਆਵਾਜ਼ ਮਾਰੀ, ਭਾਈ ਮੁਗਲੂ, ਅਸੀਂ ਆ ਗਏ ਆ। ਤੇ ਭਾਈ ਮੁਗਲੂ ਨਾ ਆਪਣੇ ਅਖੀਰਲੇ ਸਵਾਸਾਂ ਲਾਗੇ ਉਡੀਕਦਾ ਹੈ, ਪਰ ਆਸ ਨਹੀਂ ਟੁੱਟੀ, ਉਮੀਦ ਨਹੀਂ ਟੁੱਟੀ, ਭਰੋਸਾ ਨਹੀਂ ਟੁੱਟਾ, ਵਿਸ਼ਵਾਸ ਨਹੀਂ ਟੁੱਟਾ। ਜੇ ਟੁੱਟ ਜਾਂਦਾ ਤਾਂ ਸ਼ਾਇਦ ਅੱਧ ਵਾਟੇ ਰਹਿ ਜਾਂਦਾ। ਟੁੱਟਾ ਨਹੀਂ ਵਿਸ਼ਵਾਸ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆ ਪਹੁੰਚੇ। ਆ ਕੇ ਜਿੱਦਾਂ ਕਦੇ ਛੇਵੇਂ ਪਾਤਸ਼ਾਹ ਨੇ ਗੋਦੀ ਵਿੱਚ ਭਾਈ ਮੁਗਲੂ ਦਾ ਸੀਸ ਰੱਖਿਆ ਸੀ, ਅੱਜ ਭਾਈ ਮੁਗਲੂ ਦਾ ਸੀਸ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਆਪਣੀ ਗੋਦੀ ਵਿੱਚ ਰੱਖ ਲਿਆ। ਪਿਆਰਿਓ, ਗੌਰ ਕਰਨਾ, ਹੁਣ ਭਾਈ ਮੁਗਲੂ ਜਿਵੇਂ ਕਹਿੰਦੇ ਨਾ ਨੀਮ ਬੇਹੋਸ਼ੀ ਦੀ ਹਾਲਤ ਵਿੱਚ ਹਨ, ਸਰੀਰ ਛੱਡਣ 'ਚ ਥੋੜਾ ਸਮਾਂ ਹੈ, ਤਾਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਭਾਈ ਮੁਗਲੂ, ਅੱਖਾਂ ਖੋਲ ਕੇ ਵੇਖ, ਅਸੀਂ ਆਪਣਾ ਵਾਅਦਾ ਨਿਭਾਉਣ ਕੇ ਆ ਗਏ ਹਾਂ। ਭਾਈ ਮੁਗਲੂ ਜੀ ਤੇ ਜਦੋਂ ਏਦਾਂ ਅੱਖਾਂ ਖੁੱਲਣੀਆਂ ਤੇ ਏਦਾਂ ਉੱਪਰ ਨੂੰ ਚਿਹਰਾ ਦਿਖਾਈ ਦੇਣਾ ਨਾ, ਹਨ ਤਾਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਪਰ ਭਾਈ ਮੁਗਲੂ ਨੂੰ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਪ੍ਰਤੀਤ ਹੁੰਦੇ ਹਨ ਕਿ ਮੇਰੇ ਸਤਿਗੁਰੂ ਮੇਰਾ ਅਗਲਾ ਪਿਛਲਾ ਹਿਸਾਬ ਮੁਕਾਉਣ, ਆਪਣੇ ਦਰ ਤੇ ਪ੍ਰਵਾਨ ਕਰਨ ਵਾਸਤੇ, ਮੇਰੇ ਭਰੋਸੇ ਮੇਰੀ ਸਾਰੀ ਉਮਰ ਦਾ ਜਿਹੜਾ ਨਿਸ਼ਚਾ ਸੀ ਉਸ ਨੂੰ ਫਲ ਲਾਉਣ ਵਾਸਤੇ ਆ ਗਏ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਿਆਰੇ ਸਤਿਗੁਰਾਂ ਨੇ ਉਸ ਦਾ ਸੀਸ ਆਪਣੀ ਗੋਦੀ ਵਿੱਚ ਰੱਖ ਕੇ ਬੜਾ ਪਿਆਰ ਕੀਤਾ, ਬੜਾ ਪਿਆਰ ਕੀਤਾ। ਤਾਂ ਸਤਿਗੁਰੂ ਜੀ ਦੀ ਗੋਦੀ ਵਿੱਚ ਹੀ ਭਾਈ ਮੁਗਲੂ ਜੀ ਨੇ ਅਖੀਰਲੇ ਸਵਾਸ ਲਏ। ਆਪ ਸਤਿਗੁਰੂ ਜੀ ਨੇ ਹੱਥੀਂ ਭਾਈ ਮੁਗਲੂ ਜੀ ਦੇ ਇਸ ਸਰੀਰ ਦਾ ਸੰਸਕਾਰ ਕੀਤਾ। ਪਿਆਰਿਓ, ਵੇਖੋ ਸਾਡੇ ਸਤਿਗੁਰੂ, ਵੇਖੋ ਪਿਆਰਿਓ, ਆਹ ਮਾਲਵੇ ਦੀ ਧਰਤੀ, ਛੱਡ ਕੇ ਨਾ ਸਤਿਗੁਰਾਂ ਜੀ ਦੇ ਸ਼ਬਦ ਨੂੰ ਤੇ ਪੈ ਗਏ ਵਹਿਮਾਂ ਭਰਮਾਂ ਦੇ ਉੱਤੇ। ਕੋਈ ਕਿਸੇ ਜਗ੍ਹਾ ਮੱਥਾ ਟੇਕੀ ਜਾਂਦਾ, ਕੋਈ ਕਿਤੇ ਜਾ ਕੇ ਪੱਤੇ ਬੰਨੀ ਜਾਂਦਾ ਹੈ। ਉਹ ਭਾਈ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸਾਢੇ ਤਿੰਨ ਸੌ ਸਾਲਾ ਮਨਾਉਂਦੇ ਹੋ। ਪਿਆਰਿਓ, ਦੋਗਲਾਪਨ ਨਾ ਹੋਵੇ ਸਾਡੀ ਸਿੱਖੀ 'ਚ, ਸਾਡੀ ਸਿੱਖੀ ਨਰੋਲ ਹੋਵੇ। ਜੇ ਗੁਰੂ ਕੇ ਸਿੱਖ ਹਾਂ ਤੇ ਬਸ ਗੁਰੂ ਕੇ ਸਿੱਖ ਹਾਂ। ਜਿਵੇਂ ਦੁਨੀਆ ਵਿੱਚ ਕਿਸੇ ਦੇ ਦੋ ਪਿਤਾ ਨਹੀਂ ਹੋ ਸਕਦੇ, ਕਿਸੇ ਨੂੰ ਕਹਿ ਦਿੱਤਾ ਜਾਵੇ ਤੇਰੇ ਦੋ ਪਿਤਾ ਹੋਣ, ਤਾਂ ਭਾਈ ਜੀ ਉੱਥੇ ਲੜਾਈ ਹੋ ਜਾਂਦੀ ਹੈ। ਇਦਾਂ ਹੀ ਸਿੱਖ ਦਾ ਗੁਰੂ ਸਿਰਫ ਗੁਰੂ ਨਾਨਕ ਹੈ, ਹੋਰ ਕੋਈ ਨਹੀਂ ਹੈ। ਅੱਜ ਗੁਰਗੱਦੀ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਬੈਠੇ ਹਨ, ਅਸੀਂ ਉਹਨਾਂ ਦੀ ਗੁਰਬਾਣੀ ਤੋਂ ਸਿੱਖ ਕੇ ਜੀਵਨ।